ਇਕ ਤਾਂ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਪਿੰਡਾਂ ਵਾਲਿਆਂ ਨੂੰ ਇਹ ਜਿਹੜਾ ਕੁਐਸਚਨਰ ਤਿਆਰ ਕੀਤਾ ਹੈ ਇਹ ਤਾਂ ਇੱਕ ਤਾਂ ਸਾਰੇ ਪਿੰਡ ਹਰ ਪਿੰਡ ਦੇ ਵਿੱਚ ਜਿਹੜੇ ਪਿੰਡ ਦੀ ਐਂਟਰੀ ਪੁਆਇੰਟ ਨੇ ਜਿਹੜੇ ਉੱਥੇ ਇਹਦੀਆਂ ਫਲੈਕਸਾਂ ਬਣਾ ਕੇ ਲਾ ਦਿੱਤੀਆਂ ਜਾਣ ਦੂਸਰਾ ਸਭ ਤੋਂ ਵੱਡੀ ਗੱਲ ਪੀਸਫੁੱਲ ਰਿਹਾ ਜਾਏ ਸਾਡੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ ਸਾਡੀ ਨੀਤੀਆਂ ਦੀ ਲੜਾਈ ਹੈ ਬਾਅਦ ਬਾਬਾ ਲਈ ਚਾਹਣਗੇ ਵੀ ਕਨਫਰੋਨਟੇਸ਼ਨ ਹੋਵੇ ਅਸੀਂ ਕਿਸੇ ਕੀਮਤ ਤੇ ਕਨਫਰੋਨਟੇਸ਼ਨ ਨਹੀਂ ਕਰਨੀ ਸਾਡੇ ਸਵਾਲ ਨੇ ਉਹਨਾਂ ਦੇ ਜਵਾਬ ਉਹਨਾਂ ਨੂੰ ਦੇਣੇ ਪੈਣਗੇ ਇਹ ਸਾਡਾ ਡੈਮੋਕਰੈਟਿਕ ਰਾਈਟ ਹੈ ਜੋ ਜਦੋਂ ਸਾਡੇ ਕੋਲੋਂ ਵੋਟ ਮੰਗਦੇ ਆ ਤਾਂ ਅਸੀਂ ਉਹਨਾਂ ਤੇ ਸਵਾਲ ਕਰਾਂਗੇ ਪਰ ਆਪਣੇ ਸਾਰੇ ਵਰਕਰਾਂ ਨੂੰ ਆਮ ਪਿੰਡੂਆਂ ਨੂੰ ਸ਼ਹਿਰੀਆਂ ਨੂੰ ਇਹ ਬੇਨਤੀ ਹੈ ਕਿ ਸਵਾਲ ਕਰਨ ਵੇਲੇ ਜਾਗਤ ਚ ਰਹਿਣਾ ਬਹੁਤ ਜ਼ਰੂਰੀ ਹੈ ਜਾਗਤ ਚ ਰਹੋਗੇ ਤਾਂ ਤੁਹਾਡੇ ਸਵਾਲਾਂ ਦਾ ਦਬਾਅ ਹੋਏਗਾ ਜੇ ਵਾਇਲੈਂਟ ਹੋਏ ਤਾਂ ਉਹ ਪੋਲਰਾਈਜੇਸ਼ਨ ਕਰਨ ਵਿੱਚ ਸਫਲ ਹੋ ਜਾਣਗੇ ਬੀਜੇਪੀ ਵਾਲੇ ਇਹ ਅਸੀਂ ਕਿਸੇ ਕੀਮਤ ਤੇ ਨਹੀਂ ਚਾਹੁੰਦੇ ਉਹ ਜਿਹੜੇ ਸਵਾਲ ਅਸੀਂ ਕਰਨੇ ਚਾਹਾਂਗੇ ਸਾਰੇ ਜਿਹੜੇ ਅਸੀਂ ਫੈਸਲਾ ਕੀਤਾ ਹੈ ਪਹਿਲਾ ਸਵਾਲ ਹੈ ਵੀ ਅੰਦোলন ਸਮੇ ਕਿਸਾਨਾਂ ਸਾਹਮਣੇ ਕਿਲ ਕਿਉਂ ਗੱਡੇ ਗਏ ਬੈਰੀਕੇਡ ਕਿਉਂ ਲਾਏ ਅਥਰੋ ਗੈਸ ਕਿਉਂ ਛੱਡੀ ਗੋਲੀਆਂ ਕਿਉਂ ਚਲਾਈਆਂ ਕੀ ਅਸੀਂ ਵਿਦੇਸ਼ੀਆਂ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਦੂਜਾ ਸਵਾਲ ਹੈ ਨੌਜਵਾਨ ਕਿਸਾਨ ਸ਼ੁਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਿਉਂ ਕੀਤਾ ਕਿਸਾਨਾਂ ਦੇ ਟਰੈਕਟਰ ਕਿਉਂ ਭੰਨੇ 400 ਕਿਸਾਨ ਕਿਉਂ ਫਟੜ ਕੀਤੇ ਤੀਜਾ ਸਵਾਲ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਵਾਅਦਾ ਕਰਕੇ ਕਿਉਂ ਮੁਕਰੇ ਸੁਆਮੀਨਾਥਨ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਸੀ2+50% ਫਾਰਮੂਲਾ ਲਾਗੂ ਕਰਨ ਵਿੱਚ ਕੀ ਮੁਸ਼ਕਲ ਹੈ ਨੰਬਰ 4 ਲਖੀਮਪੁਰ ਖੀਰੀ ਦੇ ਕਤਨਾ ਵਿੱਚ ਇਨਸਾਫ ਲਈ ਰੋੜੇ ਕਿਉਂ ਅਟਕਾਏ ਗਏ ਅਜੀ ਮਿਸ਼ਰਾ ਟੈਨਿਊ ਨੂੰ ਸਰਕਾਰੀ ਪਨਾਹ ਦੇਣ ਲਈ ਮੰਤਰੀ ਮੰਡਲ ਵਿੱਚ ਕਿਉਂ ਰੱਖਿਆ ਗਿਆ ਨੰਬਰ 5 ਦਿੱਲੀ ਅੰਦੋਲਨ ਸਮੇਂ ਕਿਸਾਨਾਂ ਉੱਤੇ ਦਰਜ ਕੀਤੇ ਸਾਰੇ ਕੇਸ ਵਾਪਸ ਕਿਉਂ ਨਹੀਂ ਲੈ ਗਏ ਨੰਬਰ 6 ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਨ ਵਿੱਚ ਜੇ ਦਿੱਕਤ ਨਹੀਂ ਤਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਵਿੱਚ ਕੀ ਮੁਸ਼ਕਲ ਹੈ ਨੰਬਰ 7 ਬਿਜਲੀ ਸੋਧ ਬਿਲ 2020 ਵਾਦਾ ਖਨਾਫੀ ਕਰਕੇ ਪਾਰਲੀਮੈਂਟ ਵਿੱਚ ਕਿਉਂ ਪੇਸ਼ ਕਿਉਂ ਪੇਸ਼ ਕੀਤਾ ਨੰਬਰ 8 ਪਰਡੂਸ਼ਨ ਵਾਲੇ ਕਾਨੂੰਨ ਵਿੱਚੋਂ ਖੇਤੀ ਖੇਤਰ ਬਾਹਰ ਕਿਉਂ ਨਹੀਂ ਕੱਢਿਆ ਨੰਬਰ 9 ਚੌਣ ਬਾਂਡਾਂ ਦੇ ਭ੍ਰਿਸ਼ਟਾਚਾਰ ਨਾਲ ਹੀ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਕੋਲ ਕਿਉਂ ਵੇਚਿਆ ਗਿਆ ਨੰਬਰ 10 ਪਾਖੜਾ ਤੇ ਪੋਂਗ ਡੈਮਾਂ ਉੱਤੇ ਡੈਮ ਸੇਫਟੀ ਐਕਟ ਬਣਾ ਕੇ ਪੰਜਾਬ ਤੋਂ ਕਿਉਂ ਕੋਹੇ ਗਏ ਨੰਬਰ 11 ਸਾਈਲੋਜ਼ ਦੇ ਬਹਾਨੇ ਪੰਜਾਬ ਦੀਆਂ ਮੰਡੀਆਂ ਕਿਉਂ ਤੋੜ ਰਹੇ ਹੋ ਇਹ 11 ਸਵਾਲ ਨੇ ਜਿਹੜੇ ਫਲੈਕਸਾਂ ਬਣਾ ਕੇ ਸਾਰੇ ਪਿੰਡਾਂ ਦੇ ਐਂਟਰੀ ਪੁਆਇੰਟਸ ਤੇ ਲਾ ਦਿੱਤੇ ਜਾਣਗੇ ਪਾਪ ਵਾਲੇ ਜੇ ਜਾਣਗੇ ਉਹਨਾਂ ਤੇ ਸਵਾਰੀ ਕੀਤੇ ਜਾਣਗੇ ਪਰ ਰਿਹਾ ਜਾਏਗਾ ਪੀਸਫੁਲ ਇਹ ਪਹਿਲੀ ਸ਼ਰਤ ਸਾਡੀ ਸਾਡੇ ਕੈਂਡੀਡਰ ਨੂੰ ਸਾਡੇ ਲੋਕਾਂ ਨੂੰ ਉਹਨਾਂ ਨੂੰ ਅਪੀਲ ਹੈ ਧੰਨਵਾਦ ਸਰ ਜੀ ਕਿ ਤੁਸੀਂ ਬੜਾ ਗੱਲ ਕਰਦੇ ਹੋ ਜੀ ਹੈ ਜੀ ਜੀ ਬੜਾ ਬੋਲਦੇ ਹੋ ਪਰ ਲekin ਕਈ ਵਾਰ ਐਲਸਾ ਹੋ ਜਾਂਦਾ ਸਿਚੁਏਸ਼ਨ ਹੈ ਜੀ ਪੰਜਾਬ ਸਾਡੇ ਇਹ ਕਿਸੇ ਕੈਂਡੀਡਰ ਦਾ ਜੀ ਲੀਟਰ ਦਾ ਕੋਈ ਫਿਜ਼ੀਕikal ਨੁਕਸਾਨ ਵੀ ਹੋ ਸਕਦਾ ਇਹ ਸੰਭਾਵਨਾ ਰਹਿੰਦੀ ਹੈ ਇਹਦੇ ਲਈ ਪਲਾਨ ਤੁਹਾਡਾ ਕੀ ਹੈ ਅਗਰ ਇਹ ਤਾਂ ਕੁਝ ਹੁੰਦਾ ਹੈ ਇਹ ਤੁਸੀਂ ਉਹਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈ ਜੇ تیرੰ ਮਿਨੇ ਅਸੀਂ ਸ਼ਾਂਤਮਈ ਰਹਿ ਸਕਦੇ ਆ ਉੱਥੇ ਏਜੰਸੀਆਂ ਦੀ ਪੂਰੀ ਟਿਲ ਲੱਗੀ ਸੀ ਵਾਇਲੈਂਟ ਕਰਨ ਦੀ ਸਾਨੂੰ ਅਸੀਂ ਉੱਥੇ ਵਾਇਲੈਂਟ ਨਹੀਂ ਹੋਏ ਤੇ ਇੱਥੇ ਫੀਲਡ ਵਿੱਚ ਵੀ ਅਸੀਂ ਪੀਸਫੁਲ ਰਹਿ ਸਕਦੇ ਆ ਇੰਨਾ ਕਿ ਸਾਡਾ ਕੀਟਰ ਜਿਹੜਾ ਉਹ ਸਿਆਣਾ ਅਸੀਂ ਕਿਸੇ ਕੀਮਤ ਤੇ ਵਾਇਲੈਂਸ ਟੋਲਰੇਟ ਨਹੀਂ ਕਰਾਂਗੇ ਨਾ ਵਾਇਲੈਂਟ ਹੋਵਾਂਗੇ ਨਾ ਕਿਸੇ ਨੂੰ ਵਾਇਲੈਂਟ ਹੋਣ ਦੇਵਾਂਗੇ ਉਹ ਉਹ ਸਾਡਾ ਕੰਮ ਹੋ ਚਿੰਤਾ ਨਾ ਕਰੋ ਰਾਜ ਸਭਾ ਗਿਆ ਦੀ ਪਾਰਾਂ ਯਾਰ ਪਿੰਡ ਹੈ ਇੱਕ ਉਮੀਦਵਾਰ ਨੇ ਘੱਟੋ ਘੱਟ ਇੱਕ ਦਿਨ ਦੇ ਵਿੱਚ ਨਾਂ ਵਾਲੇ ਇੱਕ ਹਲਕੇ ਦੇ ਵਿੱਚ 9 ਵਿਧਾਨ ਸਭਾ ਬੈਠੇ ਨੇ ਹਰ ਥਾਂ ਤੇ ਉਹੀ ਸਵਾਲਾਂ ਦੇ ਜਵਾਬ ਦਿੰਦੇ ਨੇ ਉਹੀ ਸਵਾਲਾਂ ਦੇ ਜਵਾਬ ਦੇ ਨੇ ਕੀ ਨਹੀਂ ਹੋ ਸਕਦਾ ਕਿ ਤੁਸੀਂ ਇੱਕ ਮੰਚ ਦਿਓ ਕਿ ਆ ਦਿਨ ਜਿਹੜੇ ਤੁਹਾਡੇ 13 ਉਮੀਦਵਾਰ ਆ ਸਾਡੇ ਕੋਲੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣਾ ਨਹੀਂ ਜੇ ਉਹ ਨਹੀਂ ਆਉਂਦੇ ਤਾਂ ਅਗਲੇ ਇਲੈਕਸ਼ਨ ਪਲੈਨ ਹੋ ਸਰ ਸਵਾਲ ਸਵਾਲ ਇਹ ਹੈ ਕਿ ਹਮ ਕਿਸੇ ਕੀਮਤ 'ਤੇ ਅਸੀਂ ਕਿਸੇ ਕੀਮਤ ਦੇਣੀ ਚਾਹੁੰਦੇ ਹਾਂ ਪੀ ਜੀ ਪੀ ਮੁੜ ਕੇ ਦੁਬਾਰਾ ਸਾਡੇ ਸਿਰ ਤੇ ਬੈਠੇ ਆ ਕੇ ਅਸੀਂ ਬੀ ਜੀ ਪੀ ਦਾ ਨੈਸ਼ਨਲ ਲੈਵਲ ਤੇ ਵਿਰੋਧ ਕਰ ਰਹੇ ਹਾਂ ਅੱਜ ਸਾਡੇ ਬੰਦੇ ਬਿਹਾਰ ਚ ਗਏ ਆ ਉੱਥੇ ਇੱਕ ਵੱਡੀ ਰੈਲੀ ਹੈ ਚੌਸਾ ਚ ਇਸੇ ਤਰ੍ਹਾਂ ਹਰ ਰੋਜ਼ ਕਿਤਨਾ ਕਿਤੇ ਰੈਲੀਆਂ ਹੋ ਰਹੀਆਂ ਨੇ ਅਸੀਂ ਬੀ ਜੀ ਪੀ ਨੂੰ ਰੋਕਣਾ ਚਾਹੁੰਦੇ ਹਾਂ ਜੇ ਬੀ ਜੀ ਪੀ ਦੁਬਾਰਾ ਆ ਜਾਂਦੀ ਹੈ ਅਸੀਂ ਸਮਝਦੇ ਹਾਂ ਜਿਸ ਤਰ੍ਹਾਂ ਦਾ ਰਵਈਆ ਬੀ ਜੀ ਪੀ ਦਾ ਹੈਗਾ ਕਿਸਾਨ ਇੱਥੇ ਸਿਕਿਉਰ ਨਹੀਂ ਇਸ ਕਰਕੇ ਅਸੀਂ ਹਰ ਜਗ੍ਹਾ ਉਹਨਾਂ ਨੂੰ ਇਹ ਪਰੇਸ਼ਾਨੀ ਜ਼ਰੂਰ ਖੜੀ ਕਰਾਂਗੇ ਹਰ ਪਿੰਡ 'ਚ ਜਾ ਕੇ ਜਦ ਵੋਟ ਹਰ ਪਿੰਡ ਦੀ ਲੈਣੀ ਹੈ ਤੇ ਹਰ ਪਿੰਡ ਵਿੱਚ ਐਕਸਪਲੇਨ ਕਿਉਂ ਨਾ ਕਰਨ ਹਰ ਬੰਦੇ ਨੂੰ ਪਤਾ ਲੱਗੇ ਕੀ ਕਹਿੰਦੇ ਨੇ ਇੱਕ ਜਗ੍ਹਾ ਕਰ ਲਓ ਸਾਰਿਆਂ ਨੇ ਤਾਂ ਜ਼ਰੂਰੀ ਨਹੀਂ ਵੀ ਟੀਵੀ ਤੇ ਦੇਖ ਕੇ ਸਾਰਿਆਂ ਨੇ ਉਹ ਤੋਂ ਮਨ ਬਣਾ ਲੈਣਾ ਨਾ ਇਹ ਨਹੀਂ ਸਵਾਲ ਇਹ ਹੈ ਜਦ ਉਹਨਾਂ ਨੇ ਹਰ ਪਿੰਡ 'ਚ ਜਾਣਾ ਹੈ ਤਾਂ ਹਰ ਪਿੰਡ 'ਚ ਉਹਨਾਂ ਨੂੰ ਜਵਾਬ ਇਹ ਉਹਨਾਂ ਦਾ ਹੈਡੈਕ ਹੈ ਕਿ ਮੈਂ ਤੁਹਾਨੂੰ ਆਪ ਦੇਣੀ ਹੈ। ਮੈਂ ਇਹ ਪੀਜੀਪੀ ਦਾ ਕਰਨਾ ਸਾਥ ਦੀ ਪਾਰਟੀ ਬਣਨੀ ਹੈ ਇਹਦੇ ਲਈ ਇਹਦੇ ਲਈ ਸਾਡੀ ਪਾਲਿਸੀ ਹੈ ਵੀ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾ ਦਿਓ ਕੋਈ ਅਸੀਂ ਇੱਕ ਪਾਰਟੀ ਦੇ ਨਾਲ ਨਹੀਂ ਇਹ ਸਾਰਾ ਬਿੱਟਰ ਹੈ। ਇਹ ਲੋਕਾਂ ਨੂੰ ਪਤਾ ਹੁੰਦਾ ਉਸ ਵੇਲੇ ਜਦੋਂ ਕੈਂਪੇਨ ਚੱਲਦੀ ਹੈ ਕਿ ਤੁਸੀਂ ਵੀ ਰੋਜ਼ ਰਿਪੋਰਟਾਂ ਛਾਪਣੀਆਂ ਨੇ ਵੀ ਕਿਹਦਾ ਹੱਥ ਉੱਤੇ ਹੈ ਕਿਹੜਾ ਪਿੱਛੇ ਹੈ ਜਦੋਂ ਤੁਸੀਂ ਇਹ ਛਾਪੋਗੇ ਲੋਕੀ ਬਿਹਤਰ ਸਮਝਦੇ ਆ ਸਾਡੀ ਰਾਏ ਹੈ ਵੀ ਬੀਜੇਪੀ ਨੂੰ ਵੋਟ ਨਾ ਦਿਓ ਜਿਹੜਾ ਵੀ ਵਿਨਿੰਗ ਕੈਂਡੀਡੇਟ ਹੋਵੇ ਕਿਸੇ ਪਾਰਟੀ ਦਾ ਹੋਵੇ ਉਹਨੂੰ ਆਪਣਾ ਵੋਟ ਦੇ ਦੇ ਤਾਂ ਕਿ ਵੋਟ ਖਰਾਬ ਨਾ ਹੋਵੇ। ਬਾਕੀ ਪਾਰਟੀਆਂ ਨੂੰ ਠੀਕ ਲੱਗਦੀ ਨਹੀਂ બીજી ਤੁਨੀ ਸਟ੍ਰੈਟਜੀ ਤਿੰਨ ਪਾਰਟੀਆਂ ਦੇ ਉਹਨਾਂ ਦੇ ਕਾਲੀ ਦਲ ਕਾਂਗਰਸ ਆਮ ਆਦਮੀ ਪਾਰਟੀ ਨਹੀਂ ਉਹਨਾਂ ਤੇ ਵੀ ਗਿਲੇ ਹੈਗੇ ਪਰ ਜਿੰਨੀ ਬੁਰੀ ਸਾਡੇ ਨਾਲ ਇਹਨਾਂ ਨੇ ਕੀਤੀ ਹੈ ਇਹ ਤਾਂ ਰਿਕਾਰਡ ਹੋ ਗਿਆ ਨਾ ਤੁਸੀਂ ਡੈਮੋਕ੍ਰੇਸੀ ਹੈ ਮੈਨੂੰ ਦੱਸੋ ਅਸੀਂ ਗੱਲ ਕਰ ਰਹੇ ਸੀ ਫਰਾਂਸ ਵਿੱਚ ਉੱਥੇ ਦੇ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਹੈ ਉਹਨਾਂ ਨੇ ਗੋਹਾ ਛੁੱਟਿਆ ਸੈਕਟਰੀਟ ਦੇ ਉੱਤੇ ਉੱਥੇ ਵੀ ਸਕਿਉਰਿਟੀ ਫੋਰਸਿਸ ਸੀ ਕਿਸੇ ਨੇ ਰੋਕਿਆ ਤੱਕ ਨਹੀਂ ਉਹਨਾਂ ਨੇ ਇੱਕ ਸੜਕ ਪੱਟਤੀ ਉੱਥੇ ਸਬਜ਼ੀ ਵੀਜਣ ਲੱਗ ਗਏ ਕਿਸੇ ਨੇ ਸਕਿਉਰਿਟੀ ਫੋਰਸਿਸ ਨੇ ਤਸ਼ੱਦਦ ਨਹੀਂ ਕੀਤਾ ਬੈਲਜੀਅਮ ਵਿੱਚ ਉਹਨਾਂ ਨੇ ਜਿਹੜਾ ਬਰਸਲ 'ਚ ਜਿਹੜਾ ਯੂਰੋਪੀਅਨ ਯੂਨੀਅਨ ਦਾ ਸੈਕਟਰੀਅਟ ਸੀ ਉਹ ਕੇਰ ਲਿਆ ਕੋਈ ਕਿਸੇ ਨੇ ਤਸ਼ੱਦਦ ਨਹੀਂ ਕੀਤਾ ਅਸੀਂ ਡੈਮੋਕਰੈਟਿਕਲੀ ਪੀਸਫੁਲੀ ਇਹਦੇ 'ਚ ਕੋਈ ਦੋਰਾਇਆ ਨਹੀਂ ਹੁਣ ਸਾਰੇ ਦੁਨੀਆ ਨੂੰ ਪਤਾ ਹੈ ਵੀ ਦੁਨੀਆ ਦਾ ਸਭ ਤੋਂ ਵੱਧ ਪੀਸਫੁਲ ਐਜੀਟੇਸ਼ਨ ਸਾਡਾ ਸੀ ਦਿੱਲੀ ਵਾਲਾ ਅਸੀਂ ਪੀਸਫੁਲੀ ਜਾ ਰਹੇ ਸੀ ਸਾਨੂੰ ਸਾਡੀ ਰਾਜਸਤਾਨੀ ਚ ਜਾਣ ਨਹੀਂ ਦਿੱਤਾ ਕਿਉਂ ਅਸੀਂ ਵਿਦੇਸ਼ੀ ਆ ਸਵਾਲ ਇਹ ਹੈ ਵੀ ਜਿਹੜੀ ਰੂਲਿੰਗ ਪਾਰਟੀ ਸੀ ਉਹਨਾਂ ਨੇ ਅੱਜ ਤੱਕ ਦੇ ਸਾਰੇ ਰਿਕਾਰਡ ਬੀਟ ਕਰ ਦਿੱਤੇ ਕਿਸਾਨਾਂ ਨਾਲ ਦੁਸ਼ਮਣੀ ਲੈਣ ਦੀ ਤੇ ਕਿਸਾਨਾਂ ਨੂੰ ਹੁਣ ਮੌਕਾ ਹੈ ਵੀ ਉਹ ਇਹਨਾਂ ਨੂੰ ਉਹਦੀ ਸਜ਼ਾ ਦੇਣ ਜੇ ਉਹ ਸਾਥਰ ਅਗਰ ਬੀਜਪੀ ਨੂੰ ਵੋਟ ਨਹੀਂ ਪਾਡੀ ਤਾਂ ਸਾਰੇ ਇੰਡੀਆ ਬਲੌਗ ਪਰ ਤੁਹਾਨੂੰ ਇੰਡਾਇਰੈਕਟਲੀ ਮਤਲਬ ਇਹ ਕੀ ਹੋ ਜਾਏਗਾ ਬੀਜਪੀ ਇੰਦੇ ਲੀਟਰ ਵੀ ਇਹ ਕਹਾਂਗੇ ਕਿ ਤੁਸੀਂ ਇੰਡਾਇਰੈਕਟਲੀ ਕਰ ਰਹੇ ਹੋ ਸਾਰੇ ਦੇਸ਼ ਵਿੱਚ ਸਾਰੇ ਸਾਰੇ ਇਕੱਠੇ ਨਹੀਂ ਹਨ ਕੋਈ ਇਕੱਲੇ ਇਕੱਲੇ ਵੀ ਲੜ ਰਹੇ ਨੇ ਤਾਂ ਸਾਰੇ ਦੇਸ਼ ਦੀ ਗੱਲ ਹੈ ਅਸੀਂ ਬੀਜਪੀ ਹਰਾਉਣੀ ਹੈ ਇੰਡੀਆ ਬਲੌਗ ਤਾਂ ਇਕੱਠਾ ਹੀ ਹੈ ਕੋਈ ਹੋਵੇ ਅਸੀਂ ਬੀਜਪੀ ਨੂੰ ਹਰਾਉਣਾ ਹੈ ਸਾਡਾ ਪਹਿਲਾ ਨਿਸ਼ਾਨਾ ਬੀਜਪੀ ਹਰਾਉਣੀ ਔਰ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਉਣੀ ਇਹ ਸਾਡਾ ਮੰਤਰਾ ਹੈ ਜਿਹਦੇ ਡੈਸਟੋ ਦੇ ਵਿੱਚ ਲਿਖਿਆ ਕਿ ਇਹ ਸਮਾਨਤਾ ਰਿਪੋਰਟ ਮੈਨੀਫੈਸਟੋਸ ਮੇਰੇ ਕੋਲ ਇੱਕ ਪਾਰਟੀ ਦੇ ਕੁਝ ਅਹੁਦੇਦਾਰ ਆਏ ਉਹਨਾਂ ਨੇ ਮੈਨੂੰ ਕੁਝ ਲਿਖਤੀ ਦਿੱਤਾ ਵੀ ਅਸੀਂ ਜਿਹੜਾ ਹੈਗਾ ਅਸੀਂ ਤੁਹਾਡੀ ਜਿਹੜੀ ਮਿਨਿਮਮ ਐਮਐਸਪੀ ਦੀ ਹੈਗੀ ਮੰਗ ਉਹ ਅਸੀਂ ਪੂਰੀ ਕਰਾਂਗੇ ਮੈਂ ਕਿਹਾ ਮੈਨੂੰ ਦੱਸਿਓ ਵੀ ਇਹ ਕੋਈ ਲੀਗਲ ਡਾਕੂਮੈਂਟ ਹੈ ਹਰ ਵਾਰੀ ਜਦੋਂ ਇਲੈਕਸ਼ਨ ਆਉਂਦੀ ਹੈ ਤੁਸੀਂ ਮੈਨੀਫੈਸਟੋ ਜਾਰੀ ਕਰਦੇ ਹੋ ਫਿਰ ਮੁੱਕਰ ਜਾਂਦੇ ਹੋ ਅਰੋਲੀ ਪਾਰਟੀ ਨੇ ਵਾਅਦਾ ਕੀਤਾ ਹੋਇਆ ਹੈ ਆਪਣੇ ਮੈਨੀਫੈਸਟੋ 14 ਦੇ ਵਿੱਚ ਸ੍ਰੀ ਮਨਤਨ ਕੁਐਸਚਨ ਰਿਪੋਰਟ ਲਾਗੂ ਕਰਨ ਦਾ ਤੇ ਹੁਣ ਕਹਿੰਦੇ ਚੋਣਵੀਂ ਜੁਮਲਾ ਸੀ ਇਹਨਾਂ ਨੇ ਕਰਜ਼ਾ ਮਾਫੀ ਦਾ ਵਾਅਦਾ ਕੀਤਾ ਹੋਇਆ ਹਾਰਜ ਕਰਕੇ ਕਾਂਗਰਸ ਨਾਲ ਹਾਂਜੀ ਹਾਰਜ ਕਰਦੇ ਕਾਂਗਰਸ ਦਾ ਮੈਨੀਫੈਸਟੋ ਨਹੀਂ ਹਾਰਜ ਕਿਸੇ ਨੂੰ ਨਹੀਂ ਕਰਦੇ ਕਰਨਦੇ ਵਾਦੇ ਪਰ ਸਾਡੀ ਇਹ ਮੰਗ ਹੈ ਵੀ ਕੋਈ ਲੀਗਲ ਡਾਕੂਮੈਂਟ ਡਿਕਲੇਅਰ ਕਰੋ ਇਹਨੂੰ ਤਾਂ ਕਿ ਜਦੋਂ ਕੋਈ ਪਾਰਟੀ ਮੁੱਕਰ ਜਾਂਦੀ ਹੈ ਉਹ ਤਾਂ ਆਪਣੇ ਸ਼ੀਤੇ ਵਾਦੇ ਤੋਂ ਜੋ ਰਾਜਪਾਲ ਚ ਆ ਜਾਂਦੀ ਹੈ ਫਿਰ ਮੁੱਕਰ ਜੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕੇ ਐਵੇਂ ਫੋਕੇ ਵਾਦੇ ਕਰ ਲੈਣ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਲੈਣਾ ਇਹ ਠੀਕ ਨਹੀਂ ਕੋਈ ਚਰਨ ਆਲੀਆਂ ਦੀ ਸੀ ਉਹ ਪਾਰਲੀਮੈਂਟ ਤੋਂ ਲੈ ਕੇ ਜਿਹਦੇ ਨਾਲ ਵਿਚਰਦੋਂ ਸ਼ਿਕਾਇਤ ਕੀਤੀ ਪਰ ਇਹ ਪੂਰੇ ਇਸ ਤਰ੍ਹਾਂ ਦੇਖ ਰਹੀ ਹੈ ਕਿਤੇ ਵੀ ਕੋਸਤ ਦਾ ਜ਼ਿਕਰ ਨਹੀਂ ਕੀਤਾ ਜਾਂ ਡੈਮ ਸ਼ਿਫਟ ਡੈਮ ਸ਼ਿਫਟੀ ਐਕਟ ਉਸੀ ਡੈਮ ਸ਼ਿਫਟੀ ਐਕਟ ਹੀ ਹੈ ਤੁਸੀਂ ਚੰਗੀ ਕਰਦਾ ਜ਼ਿਕਰ ਕੀਤਾ ਤੁਸੀਂ ਇਹ ਨਹੀਂ ਪੜੀ ਜ਼ਿਕਰ ਕਰਦੇ ਨਹੀਂ ਉਹ ਉਹ ਫਿਰ ਹਾਲ ਚੂਨਾ ਆ ਗਿਆ ਇਹ ਵੀ ਟੁੱਟ ਗਿਆ ਇਸ ਦੇ ਵਿੱਚ ਨਾ ਪਿਆ ਰਿਹਾ ਇਹ ਸਾਹੜਾ ਡਾ ਟਾਖੜਾ ਡੈਮ ਲਿਖਿਆ ਜੀ ਉਹਦੇ ਵਿੱਚ ਕੋਈ ਇਹ ਵੀ ਨਹੀਂ ਮੈਂ ਜਵਾਬ ਦੇਣਾ ਇਹਨਾਂ ਨੂੰ ਹਾਂ ਜੀ ਐਸ ਵੇਲੇ ਇਲੈਕਸ਼ਨ ਡਿਕਲੇਰ ਹੋ ਗਈ ਹੁਣ ਕੋਈ ਲੜਾਈ ਦਾ ਸਮਾਂ ਹੈ ਅਸੀਂ ਇਲੈਕਸ਼ਨ ਡਿਕਲੇਰ ਦਾ ਇੰਨਾ ਜਲੀ ਵੀ ਸਮਾਂ ਨਹੀਂ ਇਹ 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 ਸਮਾਂ ਹੀ ਇਸੇ ਦਾ ਇਹ ਸਮਾਂ ਹੀ ਇਸੇ ਦਾ ਇਲੈਕਸ਼ਨ ਦਾ ਸਮਾਂ ਹੈ ਉਹਨਾਂ ਤੇ ਸਵਾਲ ਕਰਨੇ ਜ਼ਰੂਰੀ ਨੇ ਚੰਡੀਗੜ੍ਹ ਦਾ ਮੁੱਦਾ ਇਲੈਕਸ਼ਨ ਚੰਡੀਗੜ੍ਹ ਦਾ ਮੁੱਦਾ ਲੜਾਂਗੇ ਲੜਾਂਗੇ ਨਾ ਪਾਣੀ ਦਾ ਮੁੱਦਾ ਛੱਡਿਆ ਪਾਣੀ ਦੀ ਤਾਂ ਅਸੀਂ ਇੰਨੇ ਚਿੰਤਾ ਤਾਂ ਐਸੀ ਸਥਿਤੀ ਬਈ ਲੇਟੈਸਟ ਰਿਪੋਰਟ ਜਿਹੜੀ ਨਵੀਂ ਆ ਗਈ ਉਹ ਹੈ ਵੀ 100 ਮੀਟਰ ਤੋਂ ਹੇਠਾਂ ਜਿਹੜਾ ਧਰਤੀ ਹਟਲਾ ਪਾਣੀ ਆ ਪੰਜਾਬ ਦਾ ਉਹਨਾ ਪੀਣ ਦੇ ਲਾਇਕ ਹੈ ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਔਰ ਆ ਚ ਉਹਨੇ ਦੀ ਫਸਲ ਤੇ ਬਾਅਦ ਅਸੀਂ ਉੱਥੇ ਜਾ ਰਹੇ ਹੁਣ 250 ਫੁੱਟ ਤੇ ਪਾਣੀ ਦਾ ਬੋਰ ਹੋਏ ਹੋਏ ਨੇ ਜਦੋਂ ਅਸੀਂ ਅਗਲੀ ਲੇਅਰ ਹੈ ਉਹ ਵਿਚਾਲੇ ਫੇਰ ਇੱਕ ਪੱਥਰ ਦੀ ਲੇਅਰ ਆ ਜਾਂਦੀ ਹੈ ਧਰਤੀ ਦੇ ਵਿੱਚ ਫਿਰ ਉਹ ਜਾਂਦੀ ਹੈ 650 ਫੁੱਟ ਤੇ ਅੱਗੇ ਫਿਰ ਉਹ ਲੇਅਰ ਆ ਜਾਂਦੀ ਜਿਹਦੇ ਵਿੱਚ ਲੈਡ ਹੈ ਨਾਈਟ੍ਰੇਟਸ ਨੇ ਔਰ ਉਹ ਬੜੀ ਖਤਰਨਾਕ ਹੈ ਇਸ ਕਰਕੇ ਇਹ ਹੀ ਵੀ ਹੈ 이슈 ਸਾਡੇ ਲਈ ਅਸੀਂ ਛੱਡ ਦਿੱਤਾ ਨਾ ਇਲੈਕਸ਼ਨ ਹੈ ਇਹਦੇ ਬਾਅਦ ਅਸੀਂ ਕਰਾਂਗੇ ਸ਼ੁਰੂ ਉਹ ਵੀ ਲੜਾਈ ਸ਼ੁਰੂ ਕਰਾਂਗੇ ਔਰ ਸਾਡੇ ਲਈ ਬੜੀ ਸਾਡੇ ਲਈ ਨਹੀਂ ਸਾਰੇ ਪੰਜਾਬੀਆਂ ਲਈ ਜ਼ਿੰਦਗੀ ਮੌਤ ਦਾ ਸਵਾਲ ਹੈ ਕਿਉਂਕਿ ਪੰਜਾਬ ਨੰਬਰ 1 ਹੈ ਜੱਟਿਆਂ ਨੂੰ ਮੁੱਦੇ ਦੇ ਨਿਤ ਨੂੰ ਲਾਦਾ ਕਿ ਕੋਈ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਹੱਥ ਹੈ ਕਿ ਜਿਹੜੀ ਵੀ ਸਿਆਸੀ 파ਕੀ ਚਾਹੇ ਭਾਜਪਾ ਲੈ ਕੋਵਰਸਾ ਹੈ ਅਕਾਲੀ ਦਲ ਹੈ ਆਮ ਆਦਮੀ ਪਾਰਟੀ ਹੈ ਛੱਤੀਗੜ੍ਹ ਦੇ ਮੁੱਦੇ ਤੇ ਵੀ ਘਟਪਟ ਸਟੈਂਡਸ ਪੱਛ ਕਰਾਇਆ ਜਾਵੇ ਕਿ ਤੁਸੀਂ ਉੱਥੇ ਜਾ ਕੇ ਕੀ ਕਰੋ ਦੇਖੋ ਉਹ ਉਹ ਜਿਹੜਾ ਸੀ ਜਦੋਂ ਅਸੀਂ ਪੰਜ ਜাসে ਬੰਨੀ ਅਸੀਂ ਇਕੱਠੀਆਂ ਉਹ ਸਾਡਾ ਸਟੈਂਡ ਸੀ ਅਸੀਂ ਪੰਜਾਂ ਨੇ ਫੈਸਲਾ ਕੀਤਾ ਸੀ ਜਦੋਂ ਤੇ ਬਾਅਦ ਅਸੀਂ ਆਗੇ ਐਸਕੇਐਮ ਚ ਤਾਂ ਐਸਕੇਐਮ ਦੇ ਡਿਸਪਲਿਨ ਚ ਹਾਲੇ ਉਹ ਡਿਸਕਸ ਨਹੀਂ ਕੀਤਾ ਉਹ ਜਦੋਂ ਇਲੈਕਸ਼ਨ ਲੰਘੀ ਆ ਸਾਰੇ ਸਹਿਮਤ ਨਹੀਂ ਵੀ ਇਲੈਕਸ਼ਨ ਲਿੰਕੀ ਤੇ ਬਾਅਦ ਦੇ ਦਿੱਤੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ